ਹਾਂਜੀ ਬਾਈ, ਇਹਨਾਂ ਬਾਰੇ ਦੱਸੋ ਆਪਣੇ ਸੁਪਰ ਸੀਡਰਾਂ ਬਾਰੇ ਤੇ ਬਾਕੀ ਜਿਹੜੇ ਆਪਣੇ ਹੋਰ ਵੀ ਸੰਦ ਪਏ ਆ।
ਸੁਪਰ ਸੀਡਰ ਆਪਣੇ ਕੋਲ ਮਾਸ਼ੋ ਦੇ ਹੈਗੇ ਜੀ, ਮਾਸੀ ਕੋ ਕੰਪਨੀ ਦੇ।
ਹਾਂਜੀ ਹਾਂਜੀ।
ਅੱਠ ਫੁੱਟਾ ਵੀ ਮਿਲ ਜੂ, ਨੌ ਫੁੱਟਾ ਵੀ ਮਿਲ ਜੂ।
ਠੀਕ ਹੈ ਜੀ।
ਤੇ ਹੁਣ ਆਪਣੇ ਅੱਜ ਹੀ ਆਏ, ਅੱਜ ਹੀ ਲਏ ਆ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੋਵੇ ਵੀ ਅੱਜ ਲਿਸਟ ਇੱਕ ਜਾਰੀ ਹੋਰ ਹੋਈ ਹੈ, ਤੇ ਉਹਨਾਂ ਵਿੱਚ ਵੀ ਰੋਟਾਵੇਟਰ, ਸੁਪਰ ਸੀਡਰ ਆ, ਰੋਟਾਵੇਟਰ ਕਰਨਾ, ਸੌਰੀ, ਸੁਪਰ ਸੀਡਰ ਤੇ ਪਰਾ- ਪਰਾਲੀ ਵਾਲੇ ਸੰਦ, ਗਾਲਣ ਵਾਲੇ, ਲਿਮਕਨ ਪਲੋ ਹੋ ਗਏ, ਸਾਰੇ ਇਹਨਾਂ ਦੀ ਸਬਸਿਡੀਆਂ ਨਿਕਲੀਆਂ ਪਈਆਂ ਹੁਣ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਅੱਜ ਲਿਸਟ 'ਚ ਤਿੰਨ ਸੌ ਹੋਰ ਨਾਂ ਆਏ ਆ, ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਕੰਮ ਚੱਲੂਗਾ।
ਹੂੰ। ਠੀਕ ਹੈ ਜੀ।
ਤੇ ਆਪਣੇ ਕੋਲ ਮਾਸ਼ੋ ਹੋ ਗਿਆ, ਜਸਵੰਤ ਦੇ ਸੁਪਰ ਸੀਡਰ ਹੋ ਗਏ, ਤੇ ਉਧਰ ਚਲੋ ਕੇ ਐਸ ਦੇ ਵੀ ਆਪਣੇ ਕੋਲ ਹੈਗੇ ਆ।
ਹਾਂਜੀ। ਠੀਕ ਆ।
ਤੇ ਬੇਲਰ ਵੀ ਨਿਊ ਹੋਲੈਂਡ ਦੇ ਬੇਲਰ, ਰੈਕ ਰੈਕ ਇਹਨਾਂ ਤੇ ਵੀ ਆਪਣੀ ਸਬਸਿਡੀ ਹੈਗੀ ਆ, ਤੇ ਟਰੈਕਟਰ ਤੇ ਵੀ ਹੈਗੀ ਸਬਸਿਡੀ, ਪਰ ਉਹ ਗਰੁੱਪ ਆ, ਗਰੁੱਪ ਦਾ ਬਾਬਾ
ਹੂੰ ਹੂੰ। ਹਾਂਜੀ। ਉਹ ਗਰੁੱਪ ਬਾਰੇ, ਉਹਦੇ ਬਾਰੇ ਦੱਸੋ ਕੀ ਹਿਸਾਬ ਕਿਤਾਬ ਆ?
ਉਹ ਨੌ ਬੰਦਿਆਂ ਦਾ ਗਰੁੱਪ ਹੁੰਦਾ ਜੀ, ਉਹ ਬਣਾਉਣਾ ਪੈਂਦਾ ਤੇ ਉਹਦੇ ਵਿੱਚ ਹਾਂ ਉਹ 'ਚ ਤਿੰਨ ਐਸੀ ਜਨਾਨੀਆਂ ਹੁੰਦੀਆਂ, ਬਾਕੀ ਜ਼ਿਮੀਂਦਾਰ ਹੋ ਗਏ।
ਅੱਛਾ, ਨੌ ਬੰਦਿਆਂ ਦਾ ਗਰੁੱਪ। ਹਾਂਜੀ
ਸਾਰਿਆਂ ਦੇ ਆਧਾਰ ਕਾਰਡ ਨਾਲ ਬਈ ਸਿਬਲ ਸਕੋਰ ਵਧੀਆ ਚਾਹੀਦਾ।
ਹਾਂਜੀ।
ਫਿਰ ਉਹਦੇ ਵਿੱਚ ਪੰਦਰਾਂ ਲੱਖ ਦੀ ਰਿਟਰਨ ਬੰਦੇ ਨੂੰ ਭਰਨੀ ਜ਼ਰੂਰੀ ਹੈ।
ਹਾਂ।
ਗਰੁੱਪ ਦੀ ਤਾਂ ਚਲੋ ਉਹਨਾਂ ਕੈਂਸਲ ਕਰਤੀ, ਜਿਹੜੀ ਇੰਡੀਵਿਜੂਅਲ ਇਕੱਲੇ ਬੰਦੇ ਵਾਸਤੇ ਆ, ਜੇ ਫਾਰਮਾਂ ਤੋਂ ਬਿਨਾਂ ਪੰਦਰਾਂ ਲੱਖ ਦੀ ਰਿਟਰਨ ਭਰਨੀ ਜ਼ਰੂਰੀ ਹੈ, ਫਿਰ ਚੱਲਦਾ ਕੰਮ ਉਹਦਾ।
ਹਾਂਜੀ। ਹਾਂ। ਠੀਕ ਆ। ਅੱਛਾ।
ਤੇ ਉਹਦੇ ਵਿੱਚ ਟਰੈਕਟਰ ਤੇ ਤੀਹ ਲੱਖ ਦੇ ਸੰਦ ਹੋਏ, ਤੀਹ ਪੈਂਤੀ ਦੇ, ਤੇ ਉਹ 'ਤੇ ਮਿਲੂਗੀ ਸਬਸਿਡੀ।
ਹੂੰ। ਹਾਂ। ਠੀਕ ਆ।
ਤੇ ਉਹ ਸਿਸਟਮ ਪਹਿਲਾਂ ਨਗਦ ਲੈਣੇ ਪੈਂਦੇ, ਬਾਅਦ ਲੋਨ ਕਰਦੇ, ਬਾਅਦ 'ਚ ਪੰਜਾਂ ਸਾਲਾਂ ਬਾਅਦ ਹੀ ਜਾ ਕੇ ਮਿਲਦੀ ਉੱਤੇ ਵੀ ਸਬਸਿਡੀ।
ਟੋਟਲ ਕਿੰਨਾ ਕੁ ਹੋ ਜਾਂਦਾ ਉਹ ਸਿਸਟਮ? ਵੱਡਾ ਪ੍ਰੋਜੈਕਟ ਆ ਨਾ, ਜ਼ਿਆਦਾ ਵੱਡਾ ਪ੍ਰੋਜੈਕਟ।
ਪ੍ਰੋਜੈਕਟ ਵੱਡਾ, ਫਿਰ ਅਗਲੇ ਹਟ ਜਾਂਦੇ ਪਿੱਛੇ।
ਹਾਂ।
ਆਹ ਕੇ ਐਸ ਦਾ ਸੁਪਰ ਸੀਡਰ ਪਿਆ ਜੀ ਆਪਾਂ ਕੋਲ।
ਹੂੰ
ਕੇ ਐਸ ਹੋ ਗਿਆ, ਜਸਵੰਤ ਹੋ ਗਿਆ, ਨਿਊ ਹੋਲੈਂਡ ਦੇ ਬੇਲਰ ਵੀ ਆਪਾਂ ਵੇਚਦੇ ਹਾਂ, ਰੈਕ।
ਹੂੰ।
ਹੁਣ ਇਹਨਾਂ ਦੀ ਆਪਾਂ ਰਿਪੇਅਰ ਵੀ ਕਰਦੇ ਹਾਂ।
ਹਾਂਜੀ।
ਤੇ ਆ ਹੁਣ ਮਲਚਰ ਲਿਮਕਨ ਕੰਪਨੀ ਦੇ ਵੀ ਹੈਗੇ ਆਪਣੇ ਕੋਲ, ਮਾਸ਼ੋ ਦੀ ਵੀ।
ਅੱਛਾ, ਮਲਚਰ ਵੀ ਆ ਗਏ।
ਹਾਂਜੀ, ਜਗਜੀਤ ਦੇ ਲਿਮਕਨ ਦੇ ਪਲਾਓ ਆ, ਇਹਨੂੰ ਬੋਰਨ ਸੀਲ ਲੱਗੀ ਹੁੰਦੀ ਹੈ, ਸਾਰੇ ਰਿਵਰਸੀਬਲ ਪਲਾਓ ਆਪਣੇ ਕੋਲ।
ਠੀਕ ਹੈ ਬਾਈ। ਹੂੰ। ਹਾਂਜੀ।
ਇਹ ਵੀ ਤਿੰਨ ਲੱਖ ਤੋਂ ਉੱਤੇ ਹੀ ਆ ਰੇਟ ਇਹਨਾਂ ਦਾ।
ਹੂੰ ਹੂੰ।
ਮੰਨ ਲਓ ਟਰੈਸ਼ ਬੂਟ ਲਾ ਕੇ, ਟਾਇਰ ਲਾ ਕੇ ਤਿੰਨ ਲੱਖ ਤੋਂ ਉੱਤੇ ਹੀ ਪੈਂਦੇ ਆ, ਤਿੰਨ ਵੀਹ ਵੂਹ ਦੇ ਰੇਂਜ ਹੋਣਗੇ।
ਠੀਕ ਆ।
ਬਾਕੀ ਚੋਪਰ ਆਪਣੇ ਕੋਲ ਕੇ ਐਸ ਦਾ, ਠੀਕ ਹੈ, ਜਗਜੀਤ ਦੀਆਂ ਮਸ਼ੀਨਾਂ ਵੀ ਆਪਣੇ ਕੋਲ ਹੈ।
ਹਾਂਜੀ ਹਾਂਜੀ।
ਯਾਨੀ ਕਿ ਸੰਦ ਆਪਣੇ ਕੋਲ ਹਰ ਕਿਸਮ ਦੇ ਹੈਗੇ ਆ।
ਠੀਕ ਹੈ ਜੀ।
ਇਹ ਆ ਵੀ ਜ਼ਿਮੀਂਦਾਰ ਆ ਜਾਏ ਤੇ ਫਿਰ ਮੁੜਦਾ ਨਹੀਂ ਛੇਤੀ, ਕੋਈ ਨਾ ਕੋਈ ਲੈ ਕੇ ਜਾਂਦਾ।
ਆਪਣੇ ਸਾਰਾ ਸਮਾਨ ਹੀ ਆ ਟੋਟਲੀ, ਸਾਰੇ ਸੰਦ ਆ।
ਹਾਂਜੀ ਹਾਂਜੀ, ਟੋਟਲ ਟੋਟਲ ਸਾਰੇ ਸੰਦ ਆ ਜੀ।
ਠੀਕ ਆ।
ਜੀ ਹਾਂਜੀ ਹਾਂਜੀ, ਆਪਣੇ ਕੋਲ ਜ਼ੀਰੋ ਡਰਿਲ ਲੈ ਲਓ, ਸੁਪਰ ਸੀਡਰ, ਜੋ ਵੀ ਹੈ, ਪਰਾਲੀ ਵਾਲੇ ਸੰਦ ਸਾਰੇ ਮਿਲਣਗੇ ਆਪਣੇ ਕੋਲ।
ਆਪਣੀ ਏਜੰਸੀ 'ਚ ਸਾਰਾ ਕੁਝ ਮਿਲਦਾ ਹਨਾ, ਜ਼ੀਰੋ ਡਰਿਲ ਤੋਂ ਲੈ ਕੇ। ਹੂੰ ਹੂੰ। ਆਲੂ ਵਾਲੀਆਂ ਮਸ਼ੀਨਾਂ ਮਸ਼ੂਨਾਂ ਨਾ।
ਆਲੂ ਵਾਲੀਆਂ ਮਸ਼ੀਨਾਂ ਵੀ ਹੈਗੀਆਂ, ਹੈਗੀਆਂ ਇਲੈਕਟ੍ਰੋਨਿਕ ਮਸ਼ੀਨਾਂ ਵੀ ਹੈਗੀਆਂ ਉਹਨਾਂ 'ਚ, ਆਲੂ ਵਾਲੀ 'ਚ।
ਹੂੰ ਮੱਕੀ ਮੁੱਕੀ ਵਾਲੀਆਂ ਵੀ।
ਮੱਕੀ ਵਾਲੀਆਂ ਹੈਗੀਆਂ ਆਪਣੇ ਕੋਲ, ਮਾਸ਼ੋ ਦੀਆਂ ਬਹੁਤ ਵਧੀਆ ਸੇਲ ਵਧੀਆ ਹੁੰਦੀ ਆ, ਉਹ ਵੀ ਆਪਣੇ ਕੋਲ ਅਵੇਲੇਬਲ ਆ ਜੇ ਕਿਸੇ ਨੇ ਲੈਣੀ ਹੋਵੇ।
ਹਾਂਜੀ। ਠੀਕ ਹੈ ਜੀ।
ਹੂੰ ਤੇ ਪੁਰਾਣੇ ਟਰੈਕਟਰ ਵੀ ਅਸੀਂ ਸੇਲ ਕਰਦੇ ਹਾਂ, ਪੁਰਾਣੇ ਹੋ ਗਏ, ਨਵੇਂ ਹੋ ਗਏ, ਮਹਾਰਾਜ ਦੀ ਕਿਰਪਾ ਨਾਲ ਕਾਫੀ।
ਹੂੰ। ਆਹ ਪੁਰਾਣੇ ਟਰੈਕਟਰ ਬਹੁਤ ਖੜੇ ਆਪਣੇ ਨਾ।
ਹਾਂਜੀ ਹਾਂਜੀ, ਪੁਰਾਣੇ ਬਹੁਤ ਟਰੈਕਟਰ ਖੜ੍ਹੇ ਆ।
ਹੂੰ।
ਇਹ ਵੀ ਦੱਸੇ ਨਹੀਂ ਜਾਂਦੇ ਸਾਡੇ ਕੋਲ ਵੀ ਕਿਹੜਾ ਮਾਡਲ ਕਿਵੇਂ ਆ, ਵੀ ਇੱਕ ਵਾਰੀ ਬੰਦਾ ਇੱਥੇ ਆ ਕੇ ਵਿਜ਼ਿਟ ਕਰੇ ਤੇ ਮੇਰੇ ਹਿਸਾਬ ਨਾਲ ਪਸੰਦ ਜ਼ਰੂਰ ਆਊਗਾ।
ਹਾਂ ਹਾਂ
ਹਾਂਜੀ,
ਹਾਂ, ਬਾਕੀ ਉਹ ਨਾ ਪ- ਬੰਦੇ ਕਈ ਪੁੱਛਦੇ ਨੇ ਰੇਟ ਦਾ, ਹੁਣ ਰੇਟ ਇੰਨੇ ਟਰੈਕਟਰਾਂ ਦਾ ਤੁਹਾਡੇ ਕੋਲ ਟਾਈਮ ਵੀ ਨਹੀਂ ਹੁੰਦਾ ਨਾ।
ਰੇਟ ਐ ਨਾ ਇੰਨਾ ਪਤਾ ਨਹੀਂ ਲੱਗਦਾ ਸਾਨੂੰ, ਆਪ ਨੂੰ ਭੁੱਲ ਜਾਂਦਾ, ਤੇ ਜਦੋਂ ਅਗਲਾ ਆ ਕੇ ਵੇਖ ਲਏ ਸਾਨੂੰ ਬਾਈ ਮੌਕੇ ਤੇ ਮਾਨ ਤਾਨ ਵੀ ਕਰੀਦਾ, ਉਹ ਕੋਈ ਚੱਕਰ ਨਹੀਂਗਾ।
ਉਹ ਤਾਂ ਮੌਕੇ ਤੇ ਹੋ ਜਾਂਦਾ। ਹੂੰ ਹੂੰ
ਤੇ ਕੋਈ ਗੱਲ ਨਹੀਂ, ਪਲੀਜ਼ ਆਓ, ਵਿਜ਼ਿਟ ਕਰੋ ਤੇ ਲਾਭ ਉਠਾਓ ਤੁਸੀਂ।
ਹੂੰ ਪੁਰਾਣੇ ਟਰੈਕਟਰ ਛੱਤੀ ਤੀਹ ਵੀ ਬਹੁਤ ਖੜੇ ਆ ਨਾ, ਚੰਗੇ ਸਾਫ਼ ਹਾਲਤ ਵਾਲੇ।
ਛੱਤੀ ਤੀਹ ਖੜੇ, ਸਪੈਸ਼ਲ ਐਡੀਸ਼ਨ ਖੜੇ, ਸੁਪਰ। ਹਾਂਜੀ ਹਾਂਜੀ।
ਹੂੰ
ਪਾਵਰ ਟਰੈਕ, ਫਾਰਮ ਟਰੈਕ, ਪ੍ਰੀਤ, ਇਹ ਸਾਰੇ ਟਰੈਕਟਰ ਆਪਣੇ ਕੋਲ ਅਵੇਲੇਬਲ ਆ।
ਹੂੰ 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 ਜਾਇਜ਼ ਰੇਟ 'ਚ ਦੇ ਦਿੰਨੇ ਆ।
ਮੈਸੀ ਵੀ ਖੜਾ ਜੀ ਆਪਣੇ ਕੋਲ, ਮੈਸੀ ਵੀ ਉੱਚਾ ਪਚਾਨਵੇਂ ਸੌ ਖੜਾ, ਜਾਇਜ਼ ਰੇਟ ਦੇ ਜੀ।
ਹੂੰ ਹੂੰ ਠੀਕ ਹੈ ਜੀ, ਓਕੇ ਬਾਈ।
ਠੀਕ ਹੈ ਜੀ, ਓਕੇ, ਧੰਨਵਾਦ ਜੀ।